ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ Japji Sahib ਜੀ ਦੇ ਇੱਕ ਪਾਠ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਇਹ guru naanakdevji ਮਹਾਰਾਜ ਜੀ ਦੇ ਵਚਨ ਨੇ ਜਿਹੜੇ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਆ ਵੀ ਜਿਹੜੇ ਘਰ ਵਿੱਚ ਇੱਕ Japji Sahib ਦਾ ਪਾਠ ਹੁੰਦਾ ਉੱਥੇ ਕੀ ਕੀ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਦੀ, ਅੱਜ ਮੈਂ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅਕਸਰ ਅਸੀਂ ਸੁਣਿਆ ਵੀ Japji Sahib ਦੇ ਪਾਠ ਦੀ ਬੜੀ ਮਹੱਤਤਾ ਹੈ, ਬੜੀ ਸ਼ਕਤੀ ਹੈ Japji Sahib ਦੇ ਪਾਠ ਦੇ ਵਿੱਚ। ਪਰ ਅੱਜ ਆਪਾਂ ਗੱਲ ਕਰਾਂਗੇ ਵੀ ਕੀ ਕੀ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਜੀ ਦੀ ਜਿਸ ਘਰ ਦੇ ਵਿੱਚ ਹਰ ਰੋਜ਼ Japji Sahib ਦਾ ਇੱਕ ਪਾਠ ਵੀ ਅਗਰ ਕਰਿਆ ਜਾਂਦਾ। ਤੇ ਜਿਹੜੇ ਘਰਾਂ ਦੇ ਵਿੱਚ ਜ਼ਿਆਦਾ ਪਾਠ ਕਰੇ ਜਾਂਦੇ ਆ Japji Sahib ਦੇ, ਉੱਥੇ ਤਾਂ ਪਰਮਾਤਮਾ ਦੀ ਅਪਰੰਪਾਰ ਕਿਰਪਾ ਹੁੰਦੀ ਹੈ। ਪਰ ਅੱਜ ਆਪਾਂ ਸਿਰਫ ਇੱਕ ਪਾਠ ਵੀ ਅਗਰ ਕਰ ਰਹੇ ਹਾਂ ਨਾ, ਤਾਂ ਉਹਦੀ ਸ਼ਕਤੀ ਦੇ ਬਾਰੇ ਗੱਲ ਕਰਦੇ ਹਾਂ। guru naanakdevji ਮਹਾਰਾਜ ਜੀ ਦੇ ਵਚਨ ਨੇ, ਅਗਰ ਆਪਾਂ ਇਤਿਹਾਸ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਕਹਿੰਦੇ ਆ ਵੀ ਜੇ ਕੋਈ ਵੀ ਇਨਸਾਨ, ਠੀਕ ਹੈ, ਆਪਣੇ ਘਰ ਦੇ ਵਿੱਚ, ਠੀਕ ਹੈ, ਚਾਹੇ ਪੂਰੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਹੀ ਕਰਦਾ ਹੋਵੇ, ਇਹ ਨਹੀਂ ਵੀ ਸਾਰਾ ਮੈਂਬਰ, ਚਾਹੇ ਇੱਕ ਮੈਂਬਰ ਹੀ ਇੱਕ Japji Sahib ਦਾ ਪਾਠ ਕਰਦਾ ਹੋਵੇ, ਕਹਿੰਦੇ ਪਹਿਲੀ ਕਿਰਪਾ ਤਾਂ ਇਹ ਹੋਏਗੀ ਵੀ ਉਹ ਮੇਰੇ ਨੇੜੇ ਹੋ ਜਾਏਗਾ ਬਹੁਤ ਜ਼ਿਆਦਾ। ਕਿਵੇਂ ਹੋਏਗਾ, ਹੁਣ ਪਹਿਲਾਂ ਇਹ ਵੀ ਸੁਣ ਲੈਣਾ ਆਪਾਂ। ਇਹ ਨਹੀਂ ਵੀ ਕਾਹਲੀ ਕਾਹਲੀ ਪਾਠ ਕਰਨਾ। ਮਹਾਰਾਜ ਜੀ ਕਹਿੰਦੇ ਵੀ ਜੇ ਕੋਈ ਬੜੇ ਪਿਆਰ ਨਾਲ, ਬੜੇ ਸਹਿਜੇ ਨਾਲ, ਸਹਿਜੇ ਮਤਲਬ ਬੜੇ ਆਰਾਮ ਨਾਲ, ਪਿਆਰ ਨਾਲ, ਸ਼ਰਧਾ ਨਾਲ, ਇਹ ਨਹੀਂ ਵੀ ਕਾਹਲੀ ਕਾਹਲੀ ਪਾਠ ਕਰ ਰਿਹਾ, ਠੀਕ ਹੈ ਜੀ, ਤੇ ਪੂਰੇ ਵਿਸ਼ਵਾਸ ਨਾਲ ਕਹਿੰਦੇ ਪਾਠ ਕਰੇਗਾ ਨਾ, ਤਾਂ ਮੇਰੇ ਉਹ ਬਹੁਤ ਜ਼ਿਆਦਾ ਨੇੜੇ ਹੋ ਜਾਏਗਾ। ਇਹ ਤਾਂ ਹੈਗੀ ਹੈ ਪਹਿਲੀ ਕਿਰਪਾ guru naanakdevji. ਹੋਰ ਵੀ ਕਿਰਪਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇਹ ਹੈ ਪਹਿਲੀ ਕਿਰਪਾ। ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਭੁੱਲ ਗਈ ਵੀ ਜਦੋਂ ਵੀ ਪਾਠ ਕਰਦੇ ਹੋ ਨਾ, ਪੂਰਾ ਵਿਸ਼ਵਾਸ ਰੱਖ ਕੇ ਪਾਠ ਕਰਿਆ ਕਰੋ। ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ ਵੀ ਦੀਦੀ ਸਾਡੀ ਨਾ ਗੁਰੂ ਘਰ ਜਾ ਕੇ ਅਰਦਾਸ ਨਹੀਂ ਪੂਰੀ ਹੋ ਰਹੀ ਜਾਂ ਸਾਡੇ ਤੇ ਮਹਾਰਾਜ ਦੀ ਕਿਰਪਾ ਨਹੀਂ ਹੋ ਰਹੀ। ਦੇਖੋ, ਗੁਰੂ ਸਾਹਿਬ ਦੇ ਪਿਆਰ ਵਿੱਚ ਕਿਤੇ ਕਮੀ ਨਹੀਂ ਹੁੰਦੀ, ਗੁਰੂ ਸਾਹਿਬ ਜੀ ਦਾ ਪਿਆਰ ਹੀ ਹੈ ਕਿ ਅਸੀਂ ਪਾਠ ਕਰ ਰਹੇ ਹਾਂ, ਇਹ ਉਹਨਾਂ ਦੀ ਕਿਰਪਾ ਦੀ ਨਿਸ਼ਾਨੀ ਹੀ ਹੈ। ਲੇਕਿਨ ਜੇ ਸਾਡੇ ਜਿਹੜੇ ਕਾਰਜ ਅਗਰ ਉਹ ਸਫਲ ਨਹੀਂ ਹੋ ਰਹੇ, ਉਹ ਨਹੀਂ ਸਿੱਧ ਹੋ ਰਹੇ, ਉਹਨਾਂ ਮਹਾਰਾਜ ਦੀ ਸਾਡੀ ਜਿਹੜੀ ਮਨੋਕਾਮਨਾ ਗੁਰੂ ਸਾਹਿਬ ਨਹੀਂ ਪੂਰੀ ਕਰ ਰਹੇ, ਤਾਂ ਉਹਦਾ ਕਾਰਨ ਹੈ ਵੀ ਸਾਥੋਂ ਹੀ ਕੋਈ ਗਲਤੀ ਹੋ ਰਹੀ ਆ, ਸਾਡੇ 'ਚ ਹੀ ਕੋਈ ਕਮੀ ਹੈ।
ਕਮੀ ਕੀ ਹੁੰਦੀ ਆ? ਵਿਸ਼ਵਾਸ ਦੀ। ਜਦੋਂ ਅਸੀਂ ਪਾਠ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ, ਜੇ ਸਾਡੇ ਦਿਮਾਗ 'ਚ ਇਹ ਚੱਲ ਰਿਹਾ ਨਾ ਵੀ ਕਦੋਂ ਕਰਨਗੇ ਅਰਦਾਸ ਪੂਰੀ, ਕਦੋਂ ਹੋਵੇਗੀ, ਇੰਨਾ ਟਾਈਮ ਹੋ ਗਿਆ ਪਾਠ ਹੁੰਦਿਆਂ ਨੂੰ, ਤਾਂ ਇਹਦਾ ਮਤਲਬ ਹੈ ਕਿ ਸਾਨੂੰ ਤਾਂ ਵਿਸ਼ਵਾਸ ਹੀ ਨਹੀਂ ਹੈ। ਇਹ ਨਿਸ਼ਾਨੀ ਹੈ। ਜਿੱਦਣੇ ਤੁਹਾਡੇ ਦਿਮਾਗ ਵਿੱਚ ਸਵਾਲ ਉੱਠਣੇ ਬੰਦ ਹੋ ਗਏ ਨਾ, ਤੁਸੀਂ ਬਿਨਾਂ ਸਵਾਲਾਂ ਤੋਂ ਪਾਠ ਕਰਨਾ ਸ਼ੁਰੂ ਕਰ ਦਿੱਤਾ, ਉਹ ਨਿਸ਼ਾਨੀ ਹੁੰਦੀ ਹੈ ਕਿ ਵੀ ਤੁਹਾਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਹੈ ਵੀ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਗੁਰੂ ਸਾਹਿਬ ਨੇ ਕਾਰਜ ਜ਼ਰੂਰ ਕਰਨੇ ਆ। ਮੇਰਾ ਫਰਜ਼ ਹੈ ਪਾਠ ਕਰਨ ਦਾ, ਮੈਂ ਆਪਣਾ ਫਰਜ਼ ਨਿਭਾ ਰਿਹਾ, ਮੈਂ ਆਪਣੇ ਕਰਮ ਕਮਾ ਰਿਹਾ, ਫਲ ਗੁਰੂ ਸਾਹਿਬ ਨੇ ਆਪਣੇ ਆਪ ਦੇਣਾ, ਮੈਨੂੰ ਕੋਈ ਚਿੰਤਾ ਨਹੀਂ। ਜਿੱਦਣੇ ਤੁਸੀਂ ਇਹ ਸੋਚ ਧਾਰਨ ਕਰਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਨਾ, ਉਦੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੁੰਦੀ ਆ। ਠੀਕ ਹੈ ਜੀ। ਹੁਣ ਇਹ ਤਾਂ ਹੋ ਗਈ ਪਹਿਲੀ ਕਿਰਪਾ ਮਹਾਰਾਜ ਜੀ ਦੀ। ਮਹਾਰਾਜ ਕਹਿੰਦੇ ਵੀ ਉਹ ਮੇਰੇ ਬਹੁਤ ਨੇੜੇ ਹੋ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੀ ਜਿਹੜੀ ਕਿਰਪਾ। ਗੁਰੂ ਸਾਹਿਬ ਜੀ ਕਹਿੰਦੇ ਵੀ ਜਿਸ ਜਗ੍ਹਾ ਤੇ ਬਹਿ ਕੇ Japji Sahib ਦਾ ਇੱਕ ਪਾਠ ਵੀ ਅਗਰ ਕੀਤਾ ਜਾਂਦਾ ਨਾ, ਕਹਿੰਦੇ ਜਿਸ ਘਰ ਦੇ ਵਿੱਚ ਵੀ, ਕਹਿੰਦੇ ਉਹ ਘਰ ਦੇ ਆਲੇ ਦੁਆਲੇ ਇਸ ਤਰ੍ਹਾਂ ਦਾ ਗੁਰੂ ਸਾਹਿਬ ਦੀ ਕਿਰਪਾ ਦਾ ਪਹਿਰਾ ਲੱਗ ਜਾਂਦਾ ਵੀ ਚਾਹੇ ਜਿਵੇਂ ਦੇਖੋ ਹੁਣ ਆਪਾਂ ਬਹੁਤ ਸਾਰੇ ਮੰਨਦੇ ਹਾਂ ਵੀ ਕਾਲੇ ਇਲਮ ਜੀ ਬਹੁਤ ਸਟਰੋਂਗ ਹੁੰਦੇ ਨੇ, ਬਹੁਤ ਵੀ ਭੈੜਾ ਅਸਰ ਪਾਉਂਦੇ ਆ ਲੋਕਾਂ ਤੇ, ਹਨਾ। ਮਹਾਰਾਜ ਜੀ ਕਹਿੰਦੇ ਕਾਲੇ ਇਲਮਾਂ ਦਾ ਵੀ ਅਸਰ ਨਹੀਂ ਹੋਵੇਗਾ ਉਸ ਘਰ ਦੇ ਉੱਤੇ, ਕਿਸੇ ਵੀ ਜਾਦੂ ਟੋਣੇ ਦਾ, ਕੋਈ ਵੱਡੀ ਤੋਂ ਵੱਡੀ ਤਾਕਤਵਰ ਬੁਰੀ ਸ਼ੈ ਦਾ ਵੀ ਪ੍ਰਵੇਸ਼ ਨਹੀਂ ਹੋ ਸਕੇਗਾ ਉਸ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਇੱਕ ਪਾਠ Japji Sahib ਦਾ ਹੁੰਦਾ। ਕਰਨਾ ਕਿਵੇਂ, ਕਦੋਂ ਆ, ਉਹ ਤਾਂ ਆਪਾਂ ਨੂੰ ਪਤਾ ਹੀ ਵੀ ਅੰਮ੍ਰਿਤ ਵੇਲੇ, ਹੈ ਨਾ। ਤੇ ਇਹ ਹੋ ਗਈ ਦੂਸਰੀ ਕਿਰਪਾ। ਹੁਣ ਆਪਾਂ ਗੱਲ ਕਰਦੇ ਹਾਂ ਤੀਸਰੀ ਕਿਰਪਾ ਦੀ। ਮਹਾਰਾਜ ਜੀ ਕਹਿੰਦੇ ਵੀ ਜਿਹੜਾ ਇਨਸਾਨ ਪੂਰੀ ਸ਼ਰਧਾ ਭਾਵਨਾ ਦੇ ਨਾਲ ਪਾਠ ਕਰ ਰਿਹਾ ਨਾ, ਕਹਿੰਦਾ ਅਖੀਰਲੇ ਸਮੇਂ ਦੇ ਵਿੱਚ, ਮਹਾਰਾਜ ਜੀ ਕਹਿੰਦੇ ਅਖੀਰਲਾ ਸਮਾਂ ਕਦੋਂ ਹੁੰਦਾ? ਜਦੋਂ ਆਪਾਂ ਇਸ ਦੁਨੀਆ ਤੋਂ ਤੁਰਦੇ ਹਾਂ। ਦੇਖੋ ਜਿਉਣਾ ਕਹਿੰਦੇ ਆ ਵੀ ਝੂਠ ਹੈ, ਮਰਨਾ ਸੱਚ ਹੈ। ਇਹ ਕਿਤੇ ਨਾ ਕਿਤੇ ਅਸੀਂ ਭੁੱਲ ਜਾਂਦੇ ਹਾਂ ਵੀ ਸਾਨੂੰ ਇਹ ਲੱਗਦਾ ਵੀ ਆਹ ਸਾਡੇ ਘਰ ਨੇ। ਇਹ ਤਾਂ ਦੇਖੋ ਆਪਾਂ ਇੱਕ ਆਪਣੀ ਦੁਨਿਆਵੀ ਜਿਹੜੀਆਂ ਹੈਗੀਆਂ ਆਪਣੇ ਪਰਿਵਾਰਾਂ ਦੀ ਆਪਾਂ ਕਰਦੇ ਹਾਂ, ਬੱਚਿਆਂ ਦੀ ਕਰਦੇ ਹਾਂ, ਲੇਕਿਨ ਸੱਚਾਈ ਤਾਂ ਇਹ ਆ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਸਾਲ ਬਾਅਦ, ਕਦੇ ਜਦੋਂ ਵੀ ਆਪਣਾ ਟਾਈਮ ਆ ਜਾਏਗਾ ਆਪਾਂ ਇਸ ਦੁਨੀਆ ਤੋਂ ਤੁਰਨਾ ਹੀ ਤੁਰਨਾ। ਇਹੀ ਦੁਨੀਆ ਦਾ ਰੂਲ ਹੈ ਨਾ। ਆਉਂਦੇ ਵੀ ਰਹਿਣਗੇ ਪਰਮਾਤਮਾ ਦੀ ਕਿਰਪਾ ਦੇ ਨਾਲ, ਜਨਮ ਨਵੇਂ ਹੁੰਦੇ ਵੀ ਰਹਿਣਗੇ ਤੇ ਆਪਾਂ ਇੱਥੋਂ ਤੁਰਦੇ ਵੀ ਰਵਾਂਗੇ, ਮੁਸਾਫਿਰ ਆਪਾਂ ਇਸ ਦੁਨੀਆ ਦੇ, ਹੈ ਨਾ। ਸੋ ਮਹਾਰਾਜ ਜੀ ਕਹਿੰਦੇ ਉਸ ਟਾਈਮ ਅਖੀਰਲੇ ਸਮੇਂ ਜਦੋਂ ਯਮ ਲੈਣ ਆਉਂਦੇ ਨੇ ਨਾ, ਜਦੋਂ ਜਿਹੜੇ ਕਰਮ ਸਾਡੇ ਅਸੀਂ ਕੀਤੇ ਹੁੰਦੇ ਆ, ਫਿਰ ਉਹ ਜੇ ਮਾੜੇ ਕਰਮ ਕੀਤੇ ਹੁੰਦੇ ਆ, ਹੁੰਧਾ ਮਾਰ ਮਾਰ ਲੈ ਕੇ ਜਾਂਦੇ ਨੇ। ਹੁਣ ਕਈ ਲੋਕ ਕਹਿੰਦੇ ਆ ਨਹੀਂ ਜੀ ਯਮਰਾਜ ਨਹੀਂ ਹੈ ਤੇ ਕਰਮਾਂ ਦਾ ਫਲ ਨਹੀਂ ਮਿਲਦਾ। ਦੇਖੋ ਬਾਣੀ ਦੇ ਵਿੱਚ ਯਮਰਾਜ ਦੀ ਵੀ ਗੱਲ ਕੀਤੀ ਹੈ, ਧਰਮਰਾਜ ਦੀ ਵੀ ਗੱਲ ਕੀਤੀ ਹੈ ਗੁਰੂ ਸਾਹਿਬ ਜੀ ਨੇ ਵੀ ਜੋ ਧਰਮਰਾਜ ਲੇਖਾ ਮੰਗੇਗਾ, ਹੈ ਨਾ, ਆਂਦਾ ਨਾ ਬਾਣੀ ਦੇ ਵਿੱਚ। ਤਾਂ ਜੇ ਅਗਰ gurbani ਦੇ ਵਿੱਚ ਧਰਮਰਾਜ ਤੇ ਸਾਡੇ ਕਰਮਾਂ ਦੇ ਲੇਖੇ ਦੀ ਗੱਲ ਕਰੀ ਗਈ ਹੈ, ਇਹਦਾ ਮਤਲਬ ਹੈਗੇ ਨੇ, ਇਹਦਾ ਮਤਲਬ ਸਾਨੂੰ ਵੀ ਸਾਡੇ ਕਰਮਾਂ ਦਾ ਹਿਸਾਬ ਦੇਣਾ ਪੈਣਾ, ਹੈ ਨਾ। ਸੋ ਜਿਹੜਾ ਬੰਦਾ ਮਤਲਬ Japji Sahib ਦਾ ਪਾਠ ਕਰਦਾ, ਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਅਖੀਰਲੇ ਸਮੇਂ ਦੇ ਵਿੱਚ ਜਿਹੜੇ ਯਮ ਹੁੰਦੇ ਨੇ, ਦੂਤ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਨਹੀਂ ਲੈਣ ਆਉਂਦੇ।
ਇੰਨੀ ਜ਼ਿਆਦਾ ਕਿਰਪਾ ਹੋ ਜਾਂਦੀ ਹੈ ਉਸ ਇਨਸਾਨ ਤੇ। ਯਾਨੀ ਕਿ Japji Sahib ਦਾ ਪਾਠ ਕਰਨ ਦੇ ਨਾਲ ਨਾ ਸਾਡਾ ਸਿਰਫ ਲੋਕ ਬਲਕਿ ਸਾਡਾ ਪਰਲੋਕ ਵੀ ਸੁਧਰ ਜਾਂਦਾ, ਸਿਰਫ ਇੱਕ Japji Sahib ਦੇ ਪਾਠ ਦੇ ਨਾਲ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਸ ਘਰਾਂ ਦੇ ਵਿੱਚ 5 ਪਾਠ, 4 ਪਾਠ, 3 ਪਾਠ ਜਾਂ 2 ਪਾਠ ਵੀ Japji Sahib ਦੇ ਹੁੰਦੇ ਨੇ, ਉੱਥੇ ਤਾਂ ਗੁਰੂ ਸਾਹਿਬ ਜੀ ਦੀ ਅਪਰੰਪਾਰ ਕਿਰਪਾ ਹੁੰਦੀ ਹੈ। ਪਰ ਗੱਲ ਇੱਕ ਹਮੇਸ਼ਾ ਧਿਆਨ 'ਚ ਰੱਖਿਓ ਵੀ ਪਾਠ ਕਰਨਾ ਹੈ ਨਾ ਤਾਂ ਪੂਰੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਨਾਲ ਕਰੋ। ਸ਼ਰਤਾਂ ਨਾ ਰੱਖੋ, ਗਿਣ ਕੇ ਨਾ ਕਰੋ, ਮਨ 'ਚ ਇਹ ਨਾ ਸੋਚੋ ਵੀ ਮੈਂ ਇੰਨੇ ਪਾਠ ਕਰੂੰਗਾ ਤਾਂ ਮੇਰਾ ਕਾਰਜ ਹੋ ਜਾਵੇ। ਇਹ ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਜੀ ਦੇਖੋ ਕਿਸੇ ਚੀਜ਼ ਦੀ ਪੂਰਤੀ ਲਈ ਪਾਠ ਕਰਨਾ ਬੁਰੀ ਗੱਲ ਨਹੀਂ ਹੈ, ਤੁਸੀਂ ਕਰ ਸਕਦੇ ਹੋ। ਦੇਖੋ ਆਪਾਂ ਦੁਨਿਆਵੀ, ਮਹਾਰਾਜ ਜੀ ਨੇ ਤਾਂ ਆਪਾਂ ਨੂੰ ਦੱਸਿਆ ਵੀ ਤੁਸੀਂ ਦੁਨਿਆਵੀ ਜੀਵਨ ਜਿਉਂਦੇ ਹੋਏ ਵੀ ਤੁਸੀਂ ਜਿਹੜਾ ਹੈਗਾ ਗੁਰੂ ਸਾਹਿਬ ਦੇ ਚਰਨੀ ਲੱਗ ਸਕਦੇ ਹੋ, ਠੀਕ ਹੈ ਜੀ। ਪਰ ਗੱਲ ਕੀ ਹੈ ਵੀ ਇਹ ਨਹੀਂ ਸੋਚਣਾ ਵੀ ਅਸੀਂ ਜਿਹੜਾ ਹੈਗਾ ਇੰਨੇ ਪਾਠ ਕਰਾਂਗੇ ਤਾਂ ਆਹ ਕਾਰਜ ਸਾਡਾ ਹੋ ਜਾਵੇ। ਨਹੀਂ, ਇਹ ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਜੀ ਸਾਥੋਂ ਜਿੰਨੀ ਤੁਸੀਂ ਸੇਵਾ ਲਓਗੇ ਅਸੀਂ ਉਨੀ ਸੇਵਾ ਨਿਭਾਵਾਂਗੇ, ਜਦ ਤੱਕ ਤੁਸੀਂ ਬਾਣੀ ਜਪਵਾਓਗੇ ਅਸੀਂ ਜਪਾਂਗੇ, ਬਸ ਸਾਡਾ ਕਾਰਜ ਤੁਸੀਂ ਕਰ ਦਿਵੋ, ਠੀਕ ਹੈ ਜੀ। ਤੇ ਅਰਦਾਸ ਕਰਨ ਦੇ ਟਾਈਮ ਨਾ ਭਰੋਸਾ ਰੱਖਿਆ ਕਰੋ ਵੀ ਜਦੋਂ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਤੀ, ਹੁਣ ਉਦੋਂ ਬਾਅਦ ਗੁਰੂ ਸਾਹਿਬ ਤੇ ਛੱਡ ਦਿਓ। ਉਦੋਂ ਬਾਅਦ ਬਾਰ-ਬਾਰ ਉਸ ਚੀਜ਼ ਬਾਰੇ ਨਾ ਸੋਚੋ ਵੀ ਅਰਦਾਸ ਤਾਂ ਕਰਤੀ, ਕਦੋਂ ਹੋਵੇਗਾ, ਇੰਨੇ ਦਿਨ ਹੋ ਗਏ ਅਰਦਾਸ ਕੀਤੀ ਨੂੰ, ਹਾਲੇ ਨਹੀਂ ਹੋਇਆ। ਅਗਰ ਇਹ ਚੀਜ਼ਾਂ ਸੋਚਦੇ ਰਹੋਗੇ ਇਹਦਾ ਮਤਲਬ ਸਾਡਾ ਵਿਸ਼ਵਾਸ ਹੀ ਕੱਚਾ ਹੈ। ਜਿਹਦਾ ਵਿਸ਼ਵਾਸ ਪੱਕਾ ਹੋ ਨਾ, ਉਹ ਅਰਦਾਸ ਕਰੂਗਾ, ਉਦੋਂ ਬਾਅਦ ਛੱਡ ਦੂਗਾ, ਉਹਨੂੰ ਪਤਾ ਵੀ ਸਹੀ ਟਾਈਮ ਆਉਣ ਤੇ ਮੇਰਾ ਕਾਰਜ ਸਿੱਧ ਹੋ ਜਾਣਾ। ਜਿਹੜਾ ਜਿਹੜਾ gurbani ਦੇ ਨਾਲ ਬਹੁਤ ਜ਼ਿਆਦਾ ਜੁੜਿਆ, ਜਿਹਨੂੰ ਗੁਰੂ ਸਾਹਿਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ, ਉਹਦੀ ਸੋਚਣੀ ਇਹ ਹੋਵੇਗੀ, ਠੀਕ ਹੈ। ਜਦੋਂ ਆਪਾਂ ਸ਼ੁਰੂ ਦੇ ਵਿੱਚ ਲੱਗਦੇ ਆ ਨਾ ਬਾਣੀ ਜਪਣ, ਮੈਂ ਸਮਝ ਸਕਦੀ ਹਾਂ ਉਦੋਂ ਸਾਡਾ ਮਨ ਬਹੁਤ ਡੋਲਦਾ, ਮੇਰਾ ਵੀ ਡੋਲਿਆ ਸੀ, ਮੈਨੂੰ ਵੀ ਗੁਰੂ ਸਾਹਿਬ ਤੇ ਇੰਨਾ ਜ਼ਿਆਦਾ ਵਿਸ਼ਵਾਸ ਨਹੀਂ ਸੀ। ਮੈਂ ਕਈ ਵਾਰੀ ਵੀਡੀਓ ਦੇ ਵਿੱਚ ਇਹ ਚੀਜ਼ਾਂ ਸ਼ੇਅਰ ਕੀਤੀਆਂ। ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਇਹ ਕਹਿ ਕੇ ਕੀਤੀ ਸੀ ਵੀ ਗੁਰੂ ਸਾਹਿਬ ਜੀ ਮੈਨੂੰ ਤਾਂ ਯਕੀਨ ਇੰਨਾ ਨਹੀਂ ਹੈ, ਕਿਉਂਕਿ ਲੋਕ ਕਹਿੰਦੇ ਨੇ ਵੀ ਤੁਸੀਂ ਦਿਲਾਂ ਦੀਆਂ ਜਾਣਦੇ ਹੋ, ਤਾਂ ਫਿਰ ਤੁਸੀਂ ਇਹ ਵੀ ਜਾਣਦੇ ਹੋਵੋਗੇ ਵੀ ਮੇਰੇ ਜਿਹੜੇ ਵੀ ਅੰਦਰ ਵਿਸ਼ਵਾਸ ਦੀ ਘਾਟ ਹੈ, ਹੁਣ ਮੇਰੇ ਵਿਸ਼ਵਾਸ ਨੂੰ ਪੱਕਾ ਤੁਸੀਂ ਕਰਨਾ। ਤੇ ਪਰਮਾਤਮਾ ਨੇ ਕਈ ਵਾਰੀ ਇਸ ਚੀਜ਼ ਦਾ ਆਪਦਾ ਹੋਣ ਦਾ ਮਹਾਰਾਜ ਜੀ ਨੇ ਮੈਨੂੰ ਅਹਿਸਾਸ ਦਵਾਇਆ, ਕਈ ਵਾਰ ਗੁਰੂ ਸਾਹਿਬ ਜੀ ਨੇ ਮਹਿਸੂਸ ਕਰਾਇਆ ਕਿ ਜਿੱਥੇ ਕੋਈ ਨਹੀਂ ਉੱਥੇ ਗੁਰੂ ਸਾਹਿਬ ਜੀ ਨੇ। ਇਹੋ ਜਿਹੀਆਂ ਇਹੋ ਜਿਹੀਆਂ ਮੁਸ਼ਕਿਲਾਂ ਨੂੰ ਗੁਰੂ ਸਾਹਿਬ ਜੀ ਨੇ ਕੱਟਿਆ, ਇਹੋ ਜਿਹੀਆਂ ਮੁਸ਼ਕਿਲਾਂ ਚੋਂ ਵਾਹਿਗੁਰੂ ਜੀ ਨੇ ਕੱਢਿਆ। ਸੋ ਤੁਸੀਂ ਵੀ ਵਿਸ਼ਵਾਸ ਰੱਖ ਕੇ ਪਾਠ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਵੀ 2, 3, 4 ਜਾਂ 5 ਪਾਠ Japji Sahib ਦੇ ਕਰ ਸਕੋ, ਫਿਰ ਤਾਂ ਪ੍ਰਮਾਤਮਾ ਦੀ ਬਹੁਤ ਜ਼ਿਆਦਾ ਮਿਹਰ ਹੋਊਗੀ। ਨਹੀਂ, ਇੱਕ ਪਾਠ ਤਾਂ ਡੇਲੀ ਜ਼ਰੂਰ ਕਰਿਆ ਕਰੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।